ਕਿ ਉਹ ਦੌਰ ਵਾਪਸ ਲਿਆਉਣ ਲਈ ਸਾਰਾ ਅਕਾਲੀ ਦਲ ਇਕੱਠ ਹੈ, ਪਰ ਉਹ ਸਹੂਲਤ ਆਮ ਆਦਮੀ ਪਾਰਟੀ ਵੀ ਦੇ ਰਹੀ ਹੈ। ਛੇ ਸੌ ਯੂਨਿਟ ਫ੍ਰੀ ਹੈ, ਆਟਾ ਦਾਲ ਫ੍ਰੀ ਮਿਲਦਾ ਪਿਆ ਵਾ ਲੋਕਾਂ ਨੂੰ। ਸਰ, ਮੋਸਟਲੀ ਜ਼ਿਆਦਾਤਰ ਇਸ ਤਰ੍ਹਾਂ ਦੀ ਹੀ ਚੀਜ਼ਾਂ ਚਾਹੀਦੀਆਂ ਵਾ।
ਕਿਹੜਾ ਆਟਾ ਦਾਲ ਮਿਲ ਰਿਹਾ ਜੀ? ਕਿੱਥੇ ਦੇਖਿਆ ਤੁਸੀਂ? ਇਹ ਭਗਵੰਤ ਮਾਨ ਨੇ ਤਾਂ ਆਟਾ ਦਾਲ ਸਕੀਮ ਬੰਦ ਕੀਤੀ ਨੂੰ ਹੋ ਗਏ ਕਿੰਨੇ ਹੀ ਸਾਲ। ਇਹ ਤਾਂ ਕਹਿੰਦਾ ਸੀ ਆ ਜਿਹੜੀ ਨਾ ਸੁੰਡਾਂ ਵਾਲੀ ਕਣਕ ਆ, ਜਿਹੜੀ ਮਤਲਬ ਜਿਹਦੇ ਖਰਾਬ ਹੋਈ ਹੋਈ ਕਣਕ, ਉਹ ਖਰੀਦ ਕੇ ਪੀਹ ਕੇ ਲੋਕਾਂ ਦੇ ਘਰਾਂ 'ਚ ਮਤਲਬ ਜਿਨ੍ਹਾਂ ਨੂੰ ਦੇ ਰਿਹਾ ਥੋੜੀ ਬਾਹਲੀ। ਸੈਂਟਰ ਧੱਕਾ ਕਰ ਰਿਹਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਧੱਕੇ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਹੈ, ਪਰ ਉਸ ਧੱਕੇ ਨੂੰ ਮੰਨ ਕੇ ਅੱਧ ਪਚੱਧ ਲਾਗੂ ਕਰਤਾ ਤੇ ਹੁਣ ਲੋਕਾਂ ਉੱਥੇ ਡਰਾਮਾ ਕਰ ਰਹੇ ਬਿਲਕੁਲ। ਸਾਰੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਮਤਲਬ ਈਵਨ ਮਤਲਬ ਅਹ, ਸੁਨੀਲ ਜਾਖੜ ਵੀ ਉੱਥੇ ਕਹਿ ਗਿਆ ਵੀ ਅਸੀਂ ਵੀ ਇਹਦੇ ਨਾਲ ਆ ਭਾਈ, ਜਿਹੜਾ ਪੰਜਾਬ ਦਾ ਕੰਮ ਆ, ਕੰਮ ਕਰਨ ਵਾਲਾ ਇਹ ਆ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਜਿਸ ਤਰ੍ਹਾਂ ਕਿ ਇਲੈਕਸ਼ਨਾਂ ਦਾ ਮੁੱਦਾ ਭਖਿਆ ਹੋਇਆ ਵਾ, ਹਰ ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਵਾ, ਨਵੇਂ-ਨਵੇਂ ਵਾਅਦੇ ਕੀਤੇ ਜਾ ਰਹੇ ਨੇ। ਬਾਕੀ ਸਾਡੇ ਨਾਲ ਇਸ ਵਕਤ ਮੌਜੂਦ ਨੇ ਅਕਾਲੀ ਦਲ ਤੋਂ ਟਕਸਾਲੀ ਬੌਬੀ ਗਰਚਾ ਜੀ, ਆਪਾਂ ਉਹਨਾਂ ਨਾਲ ਕਰਾਂਗੇ ਖਾਸ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਅਹ ਸਰ, ਸਭ ਤੋਂ ਪਹਿਲਾਂ ਤਾਂ ਅਕਾਲੀ ਦਲ ਦੀ ਗੱਲ ਕਰ ਲਈਏ। ਅਕਾਲੀ ਦਲ ਸਰ ਜੀ ਇਕਜੁੱਟ ਹੈਗਾ ਇਸ ਟਾਈਮ?
ਅਕਾਲੀ ਦਲ, ShiromaniAkaliDal ਜਿਹੜੀ ਨੁਮਾਇੰਦਾ ਜਥੇਬੰਦੀ ਹੈ, ਪੰਜਾਬੀਆਂ ਦੀ ਆਪਦੀ ਪਾਰਟੀ ਹੈ, ਉਹਦਾ ਇੱਕ ਬੜਾ ਲੰਬਾ ਚੌੜਾ ਇਤਿਹਾਸ ਆ। ਉਹ ਐਡਾ ਵਿਸਤਾਰ ਵਾਲਾ ਪਰਿਵਾਰ ਆ ਵੀ ਜਿੱਥੇ ਦੋ ਭਾਂਡੇ ਹੁੰਦੇ ਆ, ਇੱਕ ਪਰਿਵਾਰ 'ਚ ਦੋ ਬੰਦੇ ਹੁੰਦੇ ਆ, ਉਹਨਾਂ ਦੀ ਵੀ ਮੱਤ ਨਹੀਂ ਰਲਦੀ ਤੇ ਕਈ ਵਾਰ ਡਿਫਰੈਂਸ ਆਫ ਓਪੀਨੀਅਨ ਹੋ ਜਾਂਦਾ। ਇਸ ਲਈ ਬਾਕੀ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਹੁਣ ਚੋਣ ਹੋਈ ਆ, ਡੈਲੀਗੇਟਾਂ ਨੇ ਉਹਨਾਂ ਨੂੰ ਚੁਣਿਆ, ਉਹ ਜਿਹੜਾ ShiromaniAkaliDal ਆ, ਉਹ ਬਿਲਕੁਲ ਇਕਜੁੱਟ ਆ, ਬਿਲਕੁਲ ਸਭ ਇਕੱਠੇ ਨੇ। ਉਹਨਾਂ ਦੀ ਪ੍ਰਧਾਨਗੀ ਦੇ ਥੱਲੇ ਪੰਜਾਬ ਨੂੰ ਉਹ ਦੌਰ ਜਿਹਦੇ 'ਚ ਸਰਪਲਸ ਬਿਜਲੀ, ਹੋਰ ਬਹੁਤ ਸਹੂਲਤਾਂ, ਉਹ ਜਿਹੜੇ ਸੁਨਹਿਰੀ ਦਿਨ ਨੇ, ਉਹ ਵਾਪਸ ਲਿਆਉਣ ਲਈ ਯਤਨਸ਼ੀਲ ਆ ਸਾਰਾ ਅਕਾਲੀ ਦਲ ਇਕੱਠਾ।
ਸਰ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਉਹ ਦੌਰ ਵਾਪਸ ਲਿਆਉਣ ਲਈ ਸਾਰਾ ਅਕਾਲੀ ਦਲ ਇਕੱਠ ਹੈ, ਪਰ ਉਹ ਸਹੂਲਤ ਆਮ ਆਦਮੀ ਪਾਰਟੀ ਵੀ ਦੇ ਰਹੀ ਹੈ। ਛੇ ਸੌ ਯੂਨਿਟ ਫ੍ਰੀ ਹੈ, ਆਟਾ ਦਾਲ ਫ੍ਰੀ ਮਿਲਦਾ ਪਿਆ ਵਾ ਲੋਕਾਂ ਨੂੰ। ਸਰ, ਮੋਸਟਲੀ ਜ਼ਿਆਦਾਤਰ ਇਸ ਤਰ੍ਹਾਂ ਦੀ ਹੀ ਚੀਜ਼ਾਂ ਚਾਹੀਦੀਆਂ ਵਾ।
ਦੇਖੋ, ਇਦਾਂ ਗੱਲ, ਇਹ ਬਿਲਕੁਲ ਅਤਕਥਨੀ ਆ ਤੁਹਾਡੀ ਔਰ ਮੀਡੀਆ ਦਾ ਇਹ ਗੱਲ ਕਹਿਣਾ ਵੀ ਅਕਾਲੀ ਦਲ ਵਾਲੀਆਂ ਸਹੂਲਤਾਂ ਕਿਸੇ ਵੀ ਸਰਕਾਰ ਨੇ ਕੰਟੀਨਿਊ ਰੱਖੀਆਂ ਨੇ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਤੁਹਾਡੀ ਨਾਲ। ਔਰ ਕਿਉਂ ਨਹੀਂ ਸਹਿਮਤ? ਕਿਹੜਾ ਆਟਾ ਦਾਲ ਮਿਲ ਰਿਹਾ ਜੀ? ਕਿੱਥੇ ਦੇਖਿਆ ਤੁਸੀਂ? ਇਹ ਭਗਵੰਤ ਮਾਨ ਨੇ ਤਾਂ ਆਟਾ ਦਾਲ ਸਕੀਮ ਬੰਦ ਕੀਤੀ ਨੂੰ ਹੋ ਗਏ ਕਿੰਨੇ ਹੀ ਸਾਲ।
ਇਹ ਤਾਂ ਕਹਿੰਦਾ ਸੀ ਆ ਜਿਹੜੀ ਨਾ ਸੁੰਡਾਂ ਵਾਲੀ ਕਣਕ ਆ ਜਿਹੜੀ, ਮਤਲਬ ਜਿਹਦੇ ਖਰਾਬ ਹੋਈ ਹੋਈ ਕਣਕ, ਉਹ ਖਰੀਦ ਕੇ ਪੀਹ ਕੇ ਲੋਕਾਂ ਦੇ ਘਰਾਂ 'ਚ, ਮਤਲਬ ਜਿਨ੍ਹਾਂ ਨੂੰ ਦੇ ਰਿਹਾ ਥੋੜੀ ਬਾਹਲੀ।
ਐਡਵਰਟਾਈਜ਼ਮੈਂਟ ਤਾਂ ਬਹੁਤ ਆ ਰਹੀ ਹੈ ਸਰ ਜੀ, ਲੋਕਾਂ ਦੇ ਘਰ ਘਰ ਅਸੀਂ ਆਟਾ ਤੇ ਆਟਾ ਪਹੁੰਚਾਵਾਂਗੇ, ਕਣਕ ਪਹੁੰਚਾਵਾਂਗੇ, ਤੇ ਅ, ਮੇਰੇ ਖਿਆਲ ਨਾਲ ਤੁਸੀਂ ਫੋਟੋ ਲੱਗੀ ਵੀ ਦੇਖੀ ਹੋਊਗੀ ਉਹ ਤੇ।
ਉਹ ਉਹ ਫੋਟੋਆਂ ਫੋਟੋਆਂ ਤਾਂ ਇਹ ਮਤਲਬ ਮੈਂ ਤੁਹਾਨੂੰ, ਤੁਸੀਂ ਹੈਰਾਨ ਹੋਵੋਗੇ, ਜਦੋਂ ਦਿੱਲੀ 'ਚ ਰਾਜ ਬਦਲਿਆ ਨਾ ਹੁਣ ਆ ਕੇਜਰੀਵਾਲ ਨੇ ਕਾਗਜ਼ ਤੇ ਹੀ ਤਿੰਨ ਚਾਰ ਯੂਨੀਵਰਸਿਟੀਆਂ ਬਣਾਈਆਂ ਹੋਈਆਂ ਸੀ, ਵਿਧਾਨ ਸਭਾ 'ਚ ਪਾਸ ਕੀਤੀਆਂ, ਉੱਥੇ ਸੱਤਰ ਸੱਤਰ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ। ਯੂਨੀਵਰਸਿਟੀ ਸਿਰਫ ਕਾਗਜ਼ਾਂ 'ਚ ਰਹਿ ਗਈ, ਉਹਦੇ ਤੇ ਇੱਕ ਇੱਟ ਵੀ ਨਹੀਂ ਲੱਗੀ ਔਰ ਉਹਦਾ ਬਜਟ ਪੈ ਗਿਆ ਜੀ ਪੱਚੀ ਕਰੋੜ। ਜਦ ਹੁਣ ਉਹ ਹੁਣ ਦੂਜੀ ਸਰਕਾਰ ਆਈ ਹੈ, ਉਹਨੇ ਇਹਨਾਂ ਦਾ ਕੱਚਾ ਚਿੱਠਾ ਖੋਲਣਾ ਸ਼ੁਰੂ ਕੀਤਾ ਤਾਂ ਪਤਾ ਲੱਗਿਆ ਵੀ ਉਹ ਜਿਹੜਾ ਪੱਚੀ ਕਰੋੜ ਆ, ਉਹ ਕੱਲੀ ਐਡ ਤੇ ਲੱਗ ਗਿਆ। ਇਸ ਲਈ ਇਹ ਜਿਹੜੀ ਐਡ ਆ, ਇਹਦਾ ਤਾਂ ਜਵਾਬ ਦੇਣਾ ਪੈਣਾ। ਇਹਦੇ 'ਚ ਇਹਨੇ ਬਹੁਤ ਲੰਬੇ ਸਮੇਂ ਲਈ ਯਾਤਰਾ ਕਰਨੀ ਆ ਤੇ ਇਹ ਜਿਹੜੇ ਕੰਮ ਇਹ ਕਰ ਰਹੇ ਆ ਆਮ ਆਦਮੀ ਪਾਰਟੀ ਵਾਲੇ, ਇਹ ਸਮਾਂ ਆ ਰਿਹਾ ਹੁਣ। ਹੁਣ ਥਈ Congress being an opposition party ਬੁਰੀ ਤਰ੍ਹਾਂ ਵਿਫਲ ਰਹੀ ਹੈ, ਫੇਲ ਆ। ਉਹ ਲੋਕਾਂ ਦੇ ਜਿਹੜੇ ਸਵਾਲ ਨੇ, ਉਹ ਲੋਕਾਂ ਦੀ ਕਚਹਿਰੀ 'ਚ ਉਠਾਉਣ 'ਚ ਵਿਫਲ ਰਹੀ ਹੈ ਕਾਂਗਰਸ। ਜਿਹੜਾ ਕੰਮ ਕਾਂਗਰਸ, ਕਿਉਂਕਿ ਉਹਦੇ ਐਮਐਲਏ ਵੱਧ ਸੀ, ਉਹ ਵਿਰੋਧੀ ਧਿਰ ਆ, ਉਹਨੂੰ ਕਰਨਾ ਚਾਹੀਦਾ ਸੀ। ਮੈਨੂੰ ਖੇਦ ਆ ਵੀ ਉਹਨਾਂ ਨੇ ਕੀਤਾ ਨਹੀਂ। ਔਰ ਉਹ ਜਿਹੜਾ ਕੰਮ ਆ, ਉਹ ਹੁਣ ਅਕਾਲੀ ਦਲ ਦੀ ਜਿਹੜੀ ਸਾਡੀ ਲੀਡਰਸ਼ਿਪ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ, ਉਹ ਬੜਾ ਵਿਸਤਾਰਤ ਇੱਕ ਪ੍ਰੋਗਰਾਮ ਬਣਿਆ ਬਣ ਰਿਹਾ, ਜਿਹਦੇ 'ਚ ਹਰ ਇੱਕ ਮੁੱਦਾ, ਜਿੰਨੇ ਤੁਹਾਡੇ ਸਵਾਲ ਨੇ ਵੀ ਜੀ ਉਹ ਉਹ ਤਾਂ ਜੀ ਇਹ ਐ ਕਰ ਰਿਹਾ। ਹੁਣ ਆ ਜਿਹੜੀ ਪੁਰਾਣੀ ਪਾਣੀ ਤੇ ਜਿਹੜੀ ਇਹ ਮਤਲਬ ਡਿਸਕੋਬਾਜੀ ਕਰ ਰਹੇ ਆ, ਮੈਂ ਤਾਂ ਇਹਨੂੰ ਡਿਸਕੋਬਾਜੀ ਦਾ ਹੀ ਨਾਮ ਦਊਂਗਾ ਵੀ ਬਾਰ-ਬਾਰ ਉੱਥੇ ਜਾ ਕੇ ਫੋਟੋ ਆਪ ਕ੍ਰੀਏਟ ਕਰ ਰਿਹਾ ਵੀ ਭਗਵੰਤ ਮਾਨ ਉੱਥੇ ਗਿਆ ਜੀ, ਉੱਥੇ ਗਿਆ ਜੀ। ਤੇ ਉਹਦੇ ਪਿੱਛੇ ਨਹੀਂ, ਉਹਦੇ ਪਿੱਛੇ ਦੀ ਅਸਲੀਅਤ ਕੀ ਹੈ? ਉਹਦੇ ਪਿੱਛੇ ਦੀ ਅਸਲੀਅਤ ਇਹ ਆ ਵੀ ਭਗਵੰਤ ਮਾਨ ਉੱਥੇ ਜਾਂਦਾ, ਆ ਜਾਂਦਾ ਤੇ ਬਾਅਦ ਚ ਆ ਕੇ ਕੀ ਕਹਿੰਦਾ, ਉਹ ਜੀ ਫੌਜ ਫੌਜ ਪਿਆਸੀ ਸੀ, ਪੰਜ ਹਜ਼ਾਰ ਕਿਊਸਿਕ ਪਾਣੀ ਛੱਡਿਆ ਜੀ ਰਾਜਸਥਾਨ ਨੂੰ।
ਪਰ ਸਰ, ਮਾਨ ਸਾਹਿਬ, ਆਪਾਂ ਪਾਣੀ ਦੀ ਗੱਲ ਕਰੀਏ, ਮਾਨ ਸਾਹਿਬ ਤਾਂ ਕਹਿ ਰਹੇ ਵੀ ਅਹ, ਪਾਣੀ ਪ- ਪੰਜਾਬ ਦਾ ਪਾਣੀ ਪੰਜਾਬ ਵਿੱਚ ਹੀ ਰਹੇਗਾ ਰਹੇਗਾ।
ਪੰਜਾਬ ਦਾ ਪਾਣੀ ਪੰਜਾਬ 'ਚ ਹੀ ਰਹੇਗਾ, ਤਾਂ ਜਿਹੜਾ ਪਾਣੀ ਪਹਿਲਾਂ ਹਰਿਆਣੇ ਨੂੰ ਫਾਲਤੂ ਛੱਡ ਚੁੱਕਿਆ, ਉਹਦਾ ਹਿਸਾਬ ਕੌਣ ਦਊਗਾ? ਇੱਕ ਗੱਲ। ਦੂਜੀ ਗੱਲ, ਪੰਜਾਬ ਦਾ ਜਿਹੜਾ ਇਹ ਪਾਣੀ ਆ, ਵੰਡ ਕੇ ਹਿੱਸਾ ਦਿੱਤਾ ਹੋਇਆ, ਇਹ ਤਾਂ ਬਹੁਤ ਪੁਰਾਣਾ, ਇਹ ਤਾਂ ਜਦੋਂ ਪੰਜਾਬ ਤੇ ਹਰਿਆਣੇ ਦੀ ਵੰਡ ਹੋਈ ਉਦੋਂ ਦਾ, ਠੀਕ ਆ। ਹੁਣ ਉਹਦਾ ਮਸਲਾ ਕੀ ਸੀ? ਮਸਲਾ ਸੀ ਉਹ ਇਹ ਪਾਣੀ ਐਸ ਵਾਈ ਐਲ ਦੇ ਜ਼ਰੀਏ ਲਿਜਾਣਾ ਚਾਹੁੰਦੇ ਸੀ। ਐਸ ਵਾਈ ਐਲ ਦੀ ਜ਼ਮੀਨ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਕਿਸਾਨਾਂ ਦੇ ਤੇ ਪੰਜਾਬ ਦੇ ਮਸੀਹਾ ਸੀ, ਉਹਨਾਂ ਨੇ ਪੂਰੀ ਜ਼ਮੀਨ ਐਸ ਵਾਈ ਐਲ ਦੀ ਜ਼ਿਮੀਂਦਾਰਾਂ ਨੂੰ ਗਿਫਟ ਕਰਤੀ ਖਰੀਦ ਕੇ। ਸਾਰੇ ਜ਼ਿਮੀਂਦਾਰਾਂ ਦੇ ਨਾਮ ਟਰਾਂਸਫਰ ਕਰਾਤੀ ਜ਼ਮੀਨ। ਜ਼ਿਮੀਂਦਾਰਾਂ ਨੇ ਬਹੁਤ ਸਾਰੀ ਜਗ੍ਹਾ ਤੇ ਉਹਨੂੰ ਵਾਹ ਵੀ ਲਿਆ। ਉਹ ਕਹਿੰਦੇ ਨਾ ਰਹੇਗਾ ਬਾਂਸ ਤੇ ਨਾ ਵੱਜੂਗੀ ਬਾਂਸਰੀ। ਪਾਣੀ ਲੈ ਕੇ ਕਿਹਦੇ ਜਾਣਾ? ਐਸ ਵਾਈ ਐਲ ਚ। ਐਸ ਵਾਈ ਐਲ ਦੀ ਜ਼ਮੀਨ ਕਿਸਾਨਾਂ ਨੂੰ ਮੋੜਤੀ। ਤੇ ਪੰਜਾਬ ਦੇ ਪਾਣੀਆਂ ਦੀ ਜਿਹੜੀ ਲੜਾਈ ਆ, ਹੱਕਾਂ ਦੀ ਜਿਹੜੀ ਲੜਾਈ ਆ, ਉਹ ਤਾਂ ਅਕਾਲੀ ਦਲ ਨੇ ਲੜੀ ਹੋਈ ਆ। ਇਹ ਜਿਹੜਾ ਕੁਝ ਕਰ ਰਹੇ ਆ ਹੁਣ, ਸੈਂਟਰ ਧੱਕਾ ਕਰ ਰਿਹਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਧੱਕੇ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਹੈ, ਪਰ ਉਸ ਧੱਕੇ ਨੂੰ ਮੰਨ ਕੇ ਅੱਧ ਪਚੱਧ ਲਾਗੂ ਕਰਤਾ ਤੇ ਹੁਣ ਲੋਕਾਂ ਉੱਥੇ ਡਰਾਮਾ ਕਰ ਰਹੇ ਬਿਲਕੁਲ। ਸਾਰੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਮਤਲਬ ਈਵਨ ਮਤਲਬ ਸੁਨੀਲ ਜਾਖੜ ਵੀ ਉੱਥੇ ਕਹਿ ਗਿਆ ਵੀ ਅਸੀਂ ਵੀ ਇਹਦੇ ਨਾਲ ਆ ਭਾਈ। ਜਿਹੜਾ ਪੰਜਾਬ ਦਾ ਕੰਮ ਆ, ਕੰਮ ਕਰਨ ਵਾਲਾ ਇਹ ਆ ਵੀ ਉੱਥੇ ਪ੍ਰਧਾਨ ਮੰਤਰੀ ਤੋਂ ਸਮਾਂ ਲੈ ਕੇ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਜਾਓ। ਇਹ ਉੱਥੇ ਦਿਖਾਉਣ ਦੀ ਕੋਸ਼ਿਸ਼ ਇਹ ਕਰ ਰਿਹਾ ਵੀ ਮੈਂ ਕਿਤੇ ਪਾਣੀਆਂ ਦੀ ਲੜਾਈ ਇਕੱਲਾ ਹੀ ਲੜ ਰਿਹਾ। ਪਾਣੀਆਂ ਦੀ ਲੜਾਈ ਬਹੁਤ ਪੁਰਾਣੀ ਆ, ਇਹਦੇ ਲਈ ਪੰਜਾਬ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ, ਠੀਕ ਆ, ਔਰ ਲੋਕਾਂ ਨੇ ਆਪਦੇ ਘਰ ਉਜਾੜੇ ਨੇ ਪੰਜਾਬ ਦਾ ਪਾਣੀ ਬਚਾਉਣ ਲਈ, ਸਿੰਘਾਂ ਨੇ ਕੁਰਬਾਨੀਆਂ ਕੀਤੀਆਂ ਨੇ, ਅਕਾਲੀਆਂ ਨੇ ਮੋਰਚੇ ਲਾਏ ਨੇ।
ਸੁਖਬੀਰ ਬਾਦਲ ਸਿੰਘ ਜੀ ਦੇ ਵੱਡੇ ਬਾਦਲ ਜੀ ਦੀ ਗੱਲ ਕਰੀਏ ਕਿ ਜਿਹੜੇ ਇਹਨਾਂ ਤੇ ਆਰੋਪ ਲੱਗੇ ਨੇ, ਔਰ ਇਹਨਾਂ ਨੇ ਮਾਫੀਆ ਵੀ ਮੰਗਿਆ ਵਾ, ਉਸ ਤੋਂ ਉਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ ਸਰ ਜੀ?
ਦੇਖੋ, ਜਿਹੜਾ ਉਹ ਦਰ ਆ ਨਾ ਬਖਸ਼ਿੰਦ ਅਕਾਲ ਪੁਰਖ ਦਾ, ਉਹ ਦਰ ਆ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ। ਗੁਰੂ ਸਾਹਿਬ ਦੀ ਇਹ ਬਣਾਈ ਹੋਈ ਪਰੰਪਰਾ ਵੀ ਜਿਹਨੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ, ਉਸ ਰਾਜੇ ਦਾ ਮੁੰਡਾ ਤਖਤ ਤੇ ਆ ਗਿਆ। ਗੁਰੂ ਸਾਹਿਬ ਨੇ ਉਹਦੇ ਨਾਲ ਕਹਿੰਦੇ ਜਹਾਂ ਖਿਮਾ ਤਹਾਂ ਆਪ, ਜਿੱਥੇ ਖਿਮਾ
ਹੂੰ ਹੂੰ
ਹੂੰ।
ਉੱਥੇ ਪ੍ਰਮਾਤਮਾ ਆਪ ਵਸਦਾ।
ਹੂੰ
ਤੇ ਦੋ ਦਸੰਬਰ ਦਾ ਜਿੱਦਣ ਹੁਕਮਨਾਮਾ ਜਾਰੀ ਹੋਇਆ, ਤੁਸੀਂ ਮਾਫੀ ਦੀ ਗੱਲ ਕੀਤੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਿਮਾਣੇ ਸਿੱਖ ਵਜੋਂ ਗਲ 'ਚ ਪੱਲਾ ਪਾ ਕੇ ਅਕਾਲ ਤਖਤ ਸਾਹਿਬ ਦੇ ਫਸੀਲ ਦੇ ਸਾਹਮਣੇ ਨਤਮਸਤਕ ਹੋ ਕੇ, ਤੁਸੀਂ ਉਹ ਦੋ ਤਰੀਕ ਵਾਲੀ ਜਿੱਦਣ ਉਹ ਹੁਕਮਨਾਮਾ ਪੜ੍ਹਿਆ ਜਾ ਰਿਹਾ ਸੀ, ਜਿਹੜੀ ਸੇਵਾ ਲੱਗ ਰਹੀ ਸੀ, ਤੁਸੀਂ ਬਾਡੀ ਲੈਂਗੁਏਜ ਦੇਖੀ ਹੈ ਸੁਖਬੀਰ ਸਿੰਘ ਬਾਦਲ ਕਿੰਨੇ ਨਿਮਾਣੇ ਹੋ ਕੇ, ਕਿੰਨੇ ਮਤਲਬ ਢਹਿ ਢਹਿ ਕੇ ਉਹਨਾਂ ਨੇ ਉਹ ਗੱਲ ਕਬੂਲ ਕੀਤੀ।
ਹੂੰ ਕਿਸੇ ਦਾ ਮਾਨ ਸਾਹਿਬ ਆਪ ਕਿਸਾਨਾਂ ਦੇ ਨਾਲ ਧਰਨੇ ਤੇ ਬਹਿੰਦੇ ਸੀ, ਆਹ ਸੰਘੂ ਬਾਰਡਰ ਧਰਨਾ ਲੱਗਾ ਸੀ, ਉਹ ਬਿਲਕੁਲ ਹਟਾ ਦਿੱਤਾ ਗਿਆ। ਸਹੀ ਕੀਤਾ ਜਾਂ ਗਲਤੀ ਕੀਤਾ?
ਬੀਜੇਪੀ ਨੇ ਤਾਂ ਕਿੱਲਾਂ ਹੀ ਗੱਡੀਆਂ ਸੀ, ਅੱਥਰੂ ਗੈਸ ਛੱਡੀ, ਹੋਰ ਛੱਡੀ, ਉਹ ਚੋਰੀਆਂ ਥੋੜਾ ਕਰਾਈਆਂ ਸੀ, ਟਰਾਲੀਆਂ ਸਮਾਨ ਉਹ ਲੁੱਟ ਕੇ ਲੈ ਗਏ।
ਹੂੰ।
ਔਰ ਜਿਸ ਹਿਸਾਬ ਨਾਲ ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਔਰ ਸਭ ਤੋਂ ਵੱਡੀ ਗੱਲ ਆ ਜਿਵੇਂ ਮਕਾਰੀ ਨਾਲ ਉਹਨਾਂ ਨੂੰ ਫੜਿਆ ਗਿਆ।
ਹੂੰ।
ਉਹ ਗਏ ਮੀਟਿੰਗ ਕਰਨ
ਹੂੰ।
ਸੈਂਟਰ ਨਾਲ ਕਿਸਾਨ ਨੇਤਾ, ਉੱਥੋਂ ਮੀਟਿੰਗ ਕਰਕੇ ਨਿਕਲੇ, ਬਾਹਰ ਆਉਂਦਿਆਂ ਨੂੰ ਫੜ ਲਿਆ।
ਪਰ ਸਰ ਤੁਹਾਨੂੰ ਨਹੀਂ ਲੱਗਦਾ ਕਿ ਡੇਢ ਦੋ ਸਾਲ ਤੋਂ ਜਿਹੜਾ ਰਸਤਾ ਬਲੋਕ ਕੀਤਾ ਹੋਇਆ ਸੀਗਾ, ਫਾਲਤੂ ਦੇ ਵਿੱਚ ਹੀ ਲੋਕ ਪਰੇਸ਼ਾਨ ਹੋ ਰਹੇ ਸੀਗੇ, ਵੀ ਠੀਕ ਕੀਤਾ?
ਇਹ ਗੱਲ ਮੈਂ ਇੱਕ ਨਾ ਇੱਥੇ ਬੜੀ ਵੱਡੀ ਆ, ਤੁਸੀਂ ਇੱਕ ਗੱਲ ਦੱਸੋ ਬਈ ਜਿਹੜਾ ਰਸਤਾ ਬੰਦ ਕੀਤਾ ਹੋਇਆ ਸੀ ਉਹ ਕਿਸਾਨਾਂ ਦਾ ਕੀਤਾ ਹੋਇਆ ਸੀ? ਨਹੀਂ, ਇੱਥੋਂ ਹੀ ਤਾਂ ਮਿਲੀ ਭਗਤ ਸਾਬਤ ਹੁੰਦੀ ਆ।
ਹੂੰ। ਹੂੰ।
ਇਹ ਬੀਜੇਪੀ ਦੀ ਬੀ ਟੀਮ ਆ, ਇਹ ਜਿਹੜੀ ਇਹ ਭਗਵੰਤ ਮਾਨ ਹੈ, ਸੈਂਟਰ ਦੇ ਇਸ਼ਾਰੇ ਤੇ ਕੰਮ ਕਰਦਾ, ਅਮਿਤ ਸ਼ਾਹ ਦੇ ਇਸ਼ਾਰੇ ਤੇ। ਉਹ ਕਿੱਲਾਂ ਗੱਡ ਕੇ ਰਾਹ ਰੋਕਿਆ ਹੋਇਆ ਸੀ ਹਰਿਆਣੇ ਦੀ ਸਰਕਾਰ ਨੇ।
ਪੁਲ ਦੇ ਉੱਤੇ।
ਉਹ ਭਾਈ ਕਿਸਾਨ ਤਾਂ ਪਾਸਿਆਂ ਤੇ ਬੈਠੇ ਸੀ, ਸੜਕ ਤਾਂ ਖਾਲੀ ਪਈ ਸੀ।
ਹੂੰ।
ਕਿਸਾਨ ਮੰਗ ਕੀ ਰਹੇ ਸੀ? ਕਿਸਾਨ ਕਹਿ ਰਹੇ ਸੀ ਸਾਨੂੰ ਦਿੱਲੀ ਜਾਣ ਦਿਓ। ਉਹ ਤਾਂ ਆਪ ਕਹਿੰਦੇ ਸੀ ਸੜਕ ਖੋਲੋ, ਪਰ ਇਹ ਪ੍ਰੋਪੇਗੈਂਡਾ ਕਰਕੇ ਇਹ ਕਿਸਾਨਾਂ ਦੇ ਸਿਰ ਗੱਲ ਭੰਨੀ ਗਈ, ਕਿਉਂਕਿ ਇਹ ਭਗਵੰਤ ਮਾਨ ਕਠਪੁਤਲੀ ਵਾਂਗੂ, ਬੀਜੇਪੀ ਦੀ ਕਠਪੁਤਲੀ ਵਾਂਗੂ ਕੇਜਰੀਵਾਲ ਦੀਆਂ ਇਸ਼ਾਰਿਆਂ ਤੇ ਨੱਚਦਾ।
ਜਾਂ।